ਜੀ, ਮੇਰਾ ਨਾਮ ਬਿੰਦਰ ਸਿੰਘ ਆ, ਪਿੰਡ ਮੇਰਾ ਪੱਖੀ ਕਲਾਂ ਹੈਗਾ। ਤਾਂ ਪਿਛਲੇ ਦਿਨ ਤੋਂ ਘੱਟੋ ਘੱਟ ਵੀ 3.5 ਸਾਲ ਤੋਂ ਮੈਂ ਇੰਡੀਆ ਐਗਰੋ ਦੇ ਨਾਲ ਜੁੜ ਕੇ ਕੰਮ ਕਰ ਰਿਹਾ ਹੈਗਾ, ਜੋ ਕਿ ਖੇਤੀਬਾੜੀ ਅਸੀਂ ਔਰਗੈਨਿਕ ਢੰਗ ਦੇ ਨਾਲ ਕਰਵਾ ਰਹੇ ਹੈਗੇ ਆ। ਤੇ ਝੋਨਾ ਜਿਵੇਂ ਹੋ ਗਿਆ, ਕਣਕ ਹੋ ਗਿਆ, ਵੀ ਇਹਦੇ ਵਿੱਚ ਆਪਾਂ ਜ਼ਹਿਰ ਮੁਕਤ ਖੇਤੀ ਜਿਹੜੇ ਹੈਗੇ ਜੀ ਕਰ ਸਕਦੇ ਹੈਗੇ ਆ। ਤਾਂ ਅੱਜ ਦੀ ਜਿਹੜੀ ਵੀਡੀਓ ਹੈਗੀ ਆ ਜੀ, ਉਹ ਉਹਨਾਂ ਭਰਾਵਾਂ ਵਾਸਤੇ ਹੈਗੀ ਆ ਜਿਹੜੇ ਘਰ ਦੇ ਵਿੱਚ ਸਬਜ਼ੀ ਲਗਾਉਂਦੇ ਹੈਗੇ ਆ, ਔਰਗੈਨਿਕ ਸਬਜ਼ੀ ਨੂੰ ਜਿਹੜਾ ਹੈਗਾ ਜੀ ਉਹ ਕਰਦੇ ਹੈਗੇ ਆ। ਤਾਂ ਮੈਂ ਵੀ ਘਰੇ ਸਬਜ਼ੀ ਲਾਈ ਸੀ, ਆਪਾਂ ਘਰੇ ਉਸ ਚੀਜ਼ ਨੂੰ ਯੂਜ਼ ਕੀਤਾ ਹੈਗਾ, ਜੋ ਵੀ ਅੱਜ ਪਾਇਆ ਹੈਗਾ, ਜਿਹਦੇ 'ਚ ਨਹੀਂ ਪਾਇਆ ਹੈਗਾ, ਦੋਨਾਂ ਚੀਜ਼ਾਂ ਨੂੰ ਦਿਖਾਵਾਂਗੇ। ਸਬਜ਼ੀ ਜਿਹੜੀ ਹੈਗੀ ਹੈ ਜੀ ਉਹ ਮਹੀਨੇ ਤੋਂ 40 ਕੁ ਦਿਨਾਂ ਦੀ ਹੈਗੀ ਹੈ। ਇੱਕ ਮਹੀਨੇ ਦੇ ਵਿੱਚ ਸਬਜ਼ੀ ਆਪਣੀ ਤਿਆਰ ਹੋ ਗਈ ਸੀ। ਆਪਾਂ ਤੁਹਾਨੂੰ ਦਿਖਾਉਣੇ ਆ ਜੀ, ਜਿਹਦੇ 'ਚ ਆਪਣਾ ਜਿਹੜਾ ਫਰਟੀਲਾਈਜ਼ਰ, ਜਿਹੜਾ ਫਰਟੀਲਾਈਜ਼ਰ ਆਪਣਾ ਇਹ ਆਪਣਾ ਜੀ ਆਉਂਦਾ OLIF ਕਰਕੇ ਲਿਕੁਇਡ ਦੇ ਵਿੱਚ ਹੈ ਜੀ। ਇਹ ਆਪਣਾ ਹੈਗਾ ਜੀ BHUASTRA, ਜਿਹਦੇ ਵਿੱਚ ਪਾਇਆ ਹੈਗਾ ਸਬਜ਼ੀ ਦੇ ਵਿੱਚ, ਤੁਹਾਨੂੰ ਆਪਾਂ ਉਹ ਦਿਖਾਵਾਂਗੇ ਪਹਿਲਾਂ ਤਾਂ, ਠੀਕ ਹੈ, ਜਿਹਦੇ ਵਿੱਚ ਯੂਜ਼ ਕੀਤਾ ਗਿਆ, ਤੇ ਆਪਾਂ ਉਹ ਸਬਜ਼ੀ ਵੀ ਦਿਖਾਵਾਂਗੇ ਜਿਹਦੇ 'ਚ ਨਹੀਂ ਯੂਜ਼ ਕੀਤਾ ਹੈਗਾ, ਠੀਕ ਹੈ ਜੀ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ। ਤਾਂ ਆਹ ਸਬਜ਼ੀ ਆਪਣੀ, ਠੀਕ ਹੈ ਜੀ, ਇਹ ਇੱਕ ਵਾਰੀ ਆਪਾਂ ਤੋੜ ਲਈ ਹੈਗੀ ਆ। ਸ਼ਿਮਲਾ ਲੱਗੀ ਹੋਈ ਆ, ਠੀਕ ਹੈ, ਸ਼ਿਮਲਾ ਮਿਰਚ ਲੱਗੀ ਹੋਈ ਆ। ਇੱਕ ਵਾਰੀ ਆਪਾਂ ਇਹ ਮਹੀਨੇ ਦੀ ਸਬਜ਼ੀ ਦੇ ਤਿਆਰ ਹੋ ਗਈ ਸੀ ਮਹੀਨੇ ਦੇ ਵਿੱਚ। ਇਹ 40 ਕੁ 45 ਦਿਨਾਂ ਦੀ ਸਬਜ਼ੀ ਹੈ, ਠੀਕ ਹੈ ਜੀ। ਸਾਰੀ ਸਬਜ਼ੀ ਲੱਗੀ ਹੋਈ ਹੈ, ਮਟਰ ਲੱਗੇ ਆ ਇਸ, ਠੀਕ ਹੈ ਜੀ। ਇਹ ਇੱਕ ਵਾਰੀ ਸਬਜ਼ੀ ਧਰ ਕੇ ਲਈ ਗਈ ਹੈ। ਬੈਂਗਣੀ ਲੱਗੀ ਸੀਗੀ, ਉਹ ਵੀ ਇੱਕ ਵਾਰੀ ਸਬਜ਼ੀ ਬਣਾ ਲਈ ਹੈਗੀ ਹੈ। ਸ਼ਿਮਲਾ ਲੱਗੀ ਸੀ, ਉਹ ਵੀ ਆਪਾਂ ਬਣਾ ਲਈ ਗਈ ਹੈਗੀ ਆ। ਤਾਂ ਹੁਣ ਆਪਾਂ ਤੁਹਾਨੂੰ ਉਹ ਦਿਖਾਉਂਦੇ ਹੈਗੇ ਆ ਜਿਹਦੇ ਵਿੱਚ ਸਬਜ਼ੀ ਜੇ ਨਹੀਂ ਪਾਇਆ ਗਿਆ ਹੈਗਾ ਆਪਣਾ ਜਿਹੜਾ ਇਹ BHUASTRA ਤੇ।
ਤਿੰਨ।
ਹਾਂ ਸਰ, ਹੁਣ ਆਪਾਂ ਇਹ ਦਿਖਾਉਂਦੇ ਹਾਂ ਤੁਹਾਨੂੰ ਜਿਹਦੇ 'ਚ ਨਹੀਂ ਪਾਇਆ ਗਿਆ। ਆਹ ਚੀਜ਼ 'ਚ ਆਪਣਾ ਜਿਹੜਾ ਹੈਗਾ ਜੀ BHUASTRA ਤੇ OLIF ਨਹੀਂ ਪਾਇਆ ਗਾ। ਇਹ ਛੋਟਾ ਰਹਿ ਗਿਆ ਜੀ, ਇਹਦਾ ਜਿਹੜਾ ਕੱਦ ਆ, ਇਹਨੂੰ ਅਜੇ ਕੋਈ ਫਲ ਨਹੀਂ ਲੱਗਿਆ ਹੈਗਾ, ਕੋਈ ਮਿਰਚ ਨਹੀਂ ਲੱਗੀ। ਉਧਰ ਮਿਰਚਾਂ ਤੇ ਹਾਈਟ ਵੀ ਵੱਡੀ ਹੈ ਤੇ ਮਿਰਚਾਂ ਵੀ ਲੱਗ ਗਈਆਂ। ਇੱਧਰ ਹਜੇ ਕੋਈ।